19ਵੇਂ ਕੌਮੀ ਵੋਟਰ ਦਿਵਸ ਮੌਕੇ ਮੁਹਾਲੀ ਵਿਖੇ ਇੱਕ ਸਾਈਕਲ ਰੈਲੀ ਕੱਢੀ ਗਈ। ਐਸ.ਡੀ.ਐਮ. ਦਮਨਦੀਪ ਕੌਰ ਨੇ ਮੁਹਾਲੀ ਦੇ ਫੇਸ 3 ਬੀ 1 ਤੋਂ ਰੈਲੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਹ ਰੈਲੀ ਸ਼ਿਵਾਲਿਕ ਸਕੂਲ ਪਹੁੰਚ ਕੇ ਸਮਾਪਤ ਹੋਈ ਜਿੱਥੇ ਵੋਟਰ ਦਿਵਸ ਸੰਬੰਧੀ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ। ਸਾਈਕਲ ਰੈਲੀ ਵਿੱਚ ਵਿਦਿਆਰਥੀਆਂ ਨੇ ਵੱਧ ਚੜ ਕੇ ਸ਼ਿਰਕਤ ਕੀਤੀ ਅਤੇ ਜਮਹੂਰੀਅਤ ਦੀ ਮਜ਼ਬੂਤੀ ਲਈ ਆਪਣਾ ਯੋਗਦਾਨ ਦੇਣ ਦੀ ਵਚਨਬੱਤਾ ਦੁਹਰਾਈ। ਸਾਈਕਲ ਰੈਲੀ ਵਿੱਚ ਭਾਗ ਲੈਣ ਵਾਲੇ ਬੱਚਿਆਂ ਨੇ ਗੱਲਬਾਤ ਕਰਦਿਆਂ ਖੁਸ਼ੀ ਪ੍ਰਗਟਾਈ ਅਤੇ VOTER ਬਣਨ ਤੇ ਮਾਣ ਜਤਾਇਆ। ਇਹ ਆਪਾਂ ਜਾਗਰੂਤ ਕਰ ਰਿਹਾ ਯੂਥ ਨੂੰ ਕਿ ਵੋਟ ਪਾਓ ਤੇ ਆਪਣਾ ਸਰਕਾਰ ਆਪ ਹੀ ਚੁਣੋ। ਦੇ ਬੱਚੋ ਜੂਸੀ ਕਹਿਣ ਸਕੂ ਕਿ ਸਾਡੀ ਮਰਜ਼ੀ ਦੀ ਸਰਕਾਰ ਨਹੀਂ ਆਈ। ਸਾਡੀ ਕੋ ਸਤ ਤੋਂ ਬੜੀ ਪਾਵਰ ਹੈ ਸਾਡੀ ਵੋਟ ਜੀ ਸੈਕਟਰੀ ਨਾਲ ਲੋਕਾਂ ਨੂੰ ਜਾਗਰੂਕ ਕਰਨ ਚੱਲੇ ਕਿ ਵੋਟ ਪਾਓ ਵੋਟ ਸਾਡੀ ਹੈ ਜੀ ਆਪਣੀ ਤੇ ਸਾਨੂੰ ਵੋਟ ਪੈਸਾ ਤੇ ਨਸ਼ਾ ਵਿੱਚ ਨਹੀਂ ਵਚਣੀ ਚਾਹੀਦੀ ਆਪਾਂ ਨੂੰ ਖੁਦ ਵੋਟ ਪਾਉਣਾ ਚਾਹੀਦਾ ਜੀ ਐਸ ਡੀ ਐਮ ਦਮਨਦੀਪ ਕੌਰ ਨੇ ਸਾਰਿਆਂ ਨੂੰ ਵੋਟਰ ਦਿਵਸ ਦੀ ਵਧਾਈ ਦਿੱਤੀ ਅਤੇ ਆਪਣੇ ਜਮਹੂਰੀ ਅਕਦਾ ਬਿਨਾਂ ਕਿਸੇ ਦਬਾਅ ਤੋਂ ਇਸਤੇਮਾਲ ਕਰਨ ਦੀ ਅਪੀਲ ਕੀਤੀ ਆਪਣੇ ਦੇਸ਼ ਦੀ ਸਾਰੇ ਹੀ नागरिका सारे ही वोटर्स वोटर्सू आज नैशनल वोटर डे दे दे, सन्मुख ए स्नेहा देना चाहनी हाँ कि अपने वोट की ताकत में में होए अपने वोट का अधिकार जो भी मौका मिलता है अपना वोट निरपक होकर निर्डर हो के बिना किसी पक्ष पार्ट तो अपना ये जरा राइट है तो यू कास्ट वोट में कास्ट किया जाए